ਸਾਡੇ YouTube channel Social Hub ਤੇ ਬਹੁਤ ਬਹੁਤ ਸਵਾਗਤ ਹੈ ਜੀ, ਤੇ ਨਾਲ ਹੀ ਸਾਡੀ ਛੋਟੀ ਜਿਹੀ ਬੇਨਤੀ ਹੈ ਕਿ ਸਾਡੇ ਚੈਨਲ ਨੂੰ ਕਰੋ ਸਬਸਕ੍ਰਾਈਬ ਅਤੇ ਬੈਲ ਆਈਕਨ ਤੇ ਕਰੋ ਕਲਿੱਕ ਨਵੀਂ ਤੋਂ ਨਵੀਂ ਵੀਡੀਓ ਸਭ ਤੋਂ ਪਹਿਲਾਂ ਦੇਖਣ ਲਈ। ਆਓ ਤੁਹਾਨੂੰ ਲੈ ਚੱਲਦੇ ਹਾਂ ਇੱਕ ਨਵੀਂ ਵੀਡੀਓ ਤੇ ਖਬਰ ਦੇ ਵੱਲ।
ਹਾਂਜੀ, ਸਾਰੇ ਵੀਰਾਂ ਦਾ ਬਹੁਤ ਬਹੁਤ ਸਵਾਗਤ ਹੈ ਜੀ। ਦੋਸਤੋ, ਅੱਜ ਦੀ ਦੂਸਰੀ ਵੀਡੀਓ ਵਿੱਚ ਲੈ ਕੇ ਆਏ ਟਰੈਕਟਰ hmt ਪੈਂਤੀ ਗਿਆਰਾਂ, ਜੋ ਕਿ ਇਹ ਟਰੈਕਟਰ ਹੈ ਵਿਕਾਊ। ਟਰੈਕਟਰ ਦੀ ਹਾਲਤ ਤੁਸੀਂ ਦੇਖ ਸਕਦੇ ਹੋ। ਟਰੈਕਟਰ ਦਾ ਮਾਡਲ ਪਚਾਸੀ, ਉੱਨੀ ਸੌ ਪਚਾਸੀ, ਰੇਟ ਸਤਾਹਠ ਹਜ਼ਾਰ ਰੁਪਏ। ਟਰੈਕਟਰ ਦੀ ਹਾਲਤ ਤੁਸੀਂ ਦੇਖ ਸਕਦੇ ਹੋ। ਜੋ ਵੀ ਵੀਰ ਟਰੈਕਟਰ ਲੈਣ ਦਾ ਚਾਹਵਾਨ ਹੋਵੇ, ਕਮੈਂਟ ਇਨਬਾਕਸ ਵਿੱਚ ਕਮੈਂਟ ਕਰਕੇ ਵੀ ਤੁਸੀਂ ਨੰਬਰ ਪ੍ਰਾਪਤ ਕਰ ਸਕਦੇ ਹੋ, ਜਾਂ ਵੀਡੀਓ ਦੇ ਥੱਲੇ ਡਿਸਕ੍ਰਿਪਸ਼ਨ ਦੇ ਵਿੱਚ ਵੀ ਪੈਂਤੀ ਗਿਆਰਾਂ ਵਾਲੇ ਟਰੈਕਟਰ ਵਾਲੇ ਵੀਰ ਦਾ ਕੰਟੈਕਟ ਨੰਬਰ ਦਿੱਤਾ ਹੋਇਆ, ਉੱਥੋਂ ਵੀ ਨੰਬਰ ਪ੍ਰਾਪਤ ਕਰਕੇ ਤੁਸੀਂ ਟਰੈਕਟਰ ਦੇ ਰੇਟ ਸੰਬੰਧੀ ਜਾਂ ਹੋਰ ਕੋਈ ਜਾਣਕਾਰੀ ਲੈਣੀ ਹੋਵੇ ਤਾਂ ਉਹ ਤੁਸੀਂ ਲੈ ਸਕਦੇ ਹੋ। ਟਰੈਕਟਰ hmt ਪੈਂਤੀ ਗਿਆਰਾਂ ਜੋ ਕਿ ਤੁਸੀਂ ਤਸਵੀਰਾਂ ਦੇ ਵਿੱਚ ਦੇਖ ਰਹੇ ਹੋ, ਇਹ ਟਰੈਕਟਰ ਹੈ ਵਿਕਾਊ, ਮਾਡਲ ਉੱਨੀ ਸੌ ਪਚਾਸੀ, ਰੇਟ ਸਤਾਹਠ ਹਜ਼ਾਰ ਰੁਪਏ। ਜੋ ਵੀ ਵੀਰ ਟਰੈਕਟਰ ਲੈਣ ਦਾ ਚਾਹਵਾਨ ਹੋਵੇ ਤਾਂ ਵੀਡੀਓ ਦੇ ਥੱਲੇ ਡਿਸਕ੍ਰਿਪਸ਼ਨ ਦੇ ਵਿੱਚ ਇਹਨਾਂ ਵੀਰਾਂ ਦਾ ਕੰਟੈਕਟ ਨੰਬਰ ਦਿੱਤਾ ਹੋਇਆ, ਤੁਸੀਂ ਉੱਥੋਂ ਨੰਬਰ ਪ੍ਰਾਪਤ ਕਰਕੇ ਉਸ 'ਤੇ ਕੰਟੈਕਟ ਕਰਕੇ ਟਰੈਕਟਰ ਦੇ ਰੇਟ ਸੰਬੰਧੀ ਜਾਂ ਕੋਈ ਹੋਰ ਜਾਣਕਾਰੀ ਲੈਣੀ ਹੋਵੇ ਤਾਂ ਉਹ ਪ੍ਰਾਪਤ ਕਰ ਸਕਦੇ ਹੋ। ਟਰੈਕਟਰ ਦੀਆਂ ਤਸਵੀਰਾਂ ਤੁਹਾਡੇ ਸਾਹਮਣੇ ਤੁਸੀਂ ਦੇਖ ਸਕਦੇ ਹੋ। ਧੰਨਵਾਦ ਜੀ।